ਮੈਂ ਸਬ ਇੰਸਪੈਕਟਰ ਨਰਿੰਦਰ।
ਸਰ, ਅੱਜ ਗੱਡੀ ਰੋਕੀ, ਉਹਦੇ ਕੀ ਕਾਰਵਾਈ ਕੀਤੀ ਅੱਜ?
ਇਹ ਇੱਕ ਲ- ਕਾਰ ਸੀਗੀ, Limousine ਕਾਰ ਸੀਗੀ, ਇਹ ਬਲੈਕ ਫਿਲਮ ਸੀਗੀ ਇਹਨੇ ਲਾਈ ਹੋਈ ਬਿਨਾਂ ਪਰਮਿਸ਼ਨ ਦੇ। ਇਹ ਜਿਹੜੀ ਬਲੈਕ ਫਿਲਮ ਲਾਈ ਜਾਂਦੀ, ਜੇ ਕਿਸੇ ਨੇ ਲਾਣੀ ਹੋਵੇ ਤਾਂ ਉਹ ਸਾਡੇ ਸੀਨੀਅਰ ਪਰਮਿਸ਼ਨ ਲੈਣੀ ਪੈਂਦੀ ਆ, ਉਸ ਤੋਂ ਬਾਅਦ ਕਾਲੀ ਫਿਲਮ ਲੱਗਦੀ ਹੈ, ਤਾਂ ਕਾਲੀ ਫਿਲਮ ਨਹੀਂ ਲੱਗਦੀ ਕਦੇ।
ਸਰ, ਚਲਾਨ ਕਾਹਦਾ ਕਾਹਦਾ ਕੀਤਾ ਇਹਦਾ?
ਇਹਦਾ ਜੋ ਇਹਦੇ ਵਿੱਚ ਫਾਲਟ ਸੀਗਾ, ਬਲੈਕ ਫਿਲਮ ਦੇ ਤੇ ਲ- ਲੱਗੀ ਸੀ, ਬਲੈਕ ਫਿਲਮ ਦਾ ਕਰਤਾ ਹੈ। ਮੈਂ ਸਬ ਇੰਸਪੈਕਟਰ ਨਰਿੰਦਰ।
ਸਰ, ਅੱਜ ਗੱਡੀ ਰੋਕੀ, ਉਹਦੇ ਕੀ ਕਾਰਵਾਈ ਕੀਤੀ ਅੱਜ?
ਇਹ ਇੱਕ ਲ- ਕਾਰ ਸੀਗੀ, Limousine ਕਾਰ ਸੀਗੀ, ਇਹ ਬਲੈਕ ਫਿਲਮ ਸੀਗੀ ਇਹਨੇ ਲਾਈ ਹੋਈ ਬਿਨਾਂ ਪਰਮਿਸ਼ਨ ਦੇ। ਇਹ ਜਿਹੜੀ ਬਲੈਕ ਫਿਲਮ ਲਾਈ ਜਾਂਦੀ, ਜੇ ਕਿਸੇ ਨੇ ਲਾਣੀ ਹੋਵੇ ਤਾਂ ਉਹ ਸਾਡੇ ਸੀਨੀਅਰ ਪਰਮਿਸ਼ਨ ਲੈਣੀ ਪੈਂਦੀ ਆ, ਉਸ ਤੋਂ ਬਾਅਦ ਕਾਲੀ ਫਿਲਮ ਲੱਗਦੀ ਹੈ, ਤਾਂ ਕਾਲੀ ਫਿਲਮ ਨਹੀਂ ਲੱਗਦੀ ਕਦੇ।
ਸਰ, ਚਲਾਨ ਕਾਹਦਾ ਕਾਹਦਾ ਕੀਤਾ ਇਹਦਾ?
ਇਹਦਾ ਜੋ ਇਹਦੇ ਵਿੱਚ ਫਾਲਟ ਸੀਗਾ, ਬਲੈਕ ਫਿਲਮ ਦੇ ਤੇ ਲ- ਲੱਗੀ ਸੀ, ਬਲੈਕ ਫਿਲਮ ਦਾ ਕਰਤਾ ਹੈ। ਮੈਂ ਸਬ ਇੰਸਪੈਕਟਰ ਨਰਿੰਦਰ।
ਸਰ, ਅੱਜ ਗੱਡੀ ਰੋਕੀ, ਉਹਦੇ ਕੀ ਕਾਰਵਾਈ ਕੀਤੀ ਅੱਜ?
ਇਹ ਇੱਕ ਲ- ਕਾਰ ਸੀਗੀ, Limousine ਕਾਰ ਸੀਗੀ, ਇਹ ਬਲੈਕ ਫਿਲਮ ਸੀਗੀ ਇਹਨੇ ਲਾਈ ਹੋਈ ਬਿਨਾਂ ਪਰਮਿਸ਼ਨ ਦੇ। ਇਹ ਜਿਹੜੀ ਬਲੈਕ ਫਿਲਮ ਲਾਈ ਜਾਂਦੀ, ਜੇ ਕਿਸੇ ਨੇ ਲਾਣੀ ਹੋਵੇ ਤਾਂ ਉਹ ਸਾਡੇ ਸੀਨੀਅਰ ਪਰਮਿਸ਼ਨ ਲੈਣੀ ਪੈਂਦੀ ਆ, ਉਸ ਤੋਂ ਬਾਅਦ ਕਾਲੀ ਫਿਲਮ ਲੱਗਦੀ ਹੈ, ਤਾਂ ਕਾਲੀ ਫਿਲਮ ਨਹੀਂ ਲੱਗਦੀ ਕਦੇ।
ਸਰ, ਚਲਾਨ ਕਾਹਦਾ ਕਾਹਦਾ ਕੀਤਾ ਇਹਦਾ?
ਇਹਦਾ ਜੋ ਇਹਦੇ ਵਿੱਚ ਫਾਲਟ ਸੀਗਾ, ਬਲੈਕ ਫਿਲਮ ਦੇ ਤੇ ਲ- ਲੱਗੀ ਸੀ, ਬਲੈਕ ਫਿਲਮ ਦਾ ਕਰਤਾ ਹੈ। ਮੈਂ ਸਬ ਇੰਸਪੈਕਟਰ ਨਰਿੰਦਰ।
ਸਰ, ਅੱਜ ਗੱਡੀ ਰੋਕੀ, ਉਹਦੇ ਕੀ ਕਾਰਵਾਈ ਕੀਤੀ ਅੱਜ?
ਇਹ ਇੱਕ ਲ- ਕਾਰ ਸੀਗੀ, Limousine ਕਾਰ ਸੀਗੀ, ਇਹ ਬਲੈਕ ਫਿਲਮ ਸੀਗੀ ਇਹਨੇ ਲਾਈ ਹੋਈ ਬਿਨਾਂ ਪਰਮਿਸ਼ਨ ਦੇ। ਇਹ ਜਿਹੜੀ ਬਲੈਕ ਫਿਲਮ ਲਾਈ ਜਾਂਦੀ, ਜੇ ਕਿਸੇ ਨੇ ਲਾਣੀ ਹੋਵੇ ਤਾਂ ਉਹ ਸਾਡੇ ਸੀਨੀਅਰ ਪਰਮਿਸ਼ਨ ਲੈਣੀ ਪੈਂਦੀ ਆ, ਉਸ ਤੋਂ ਬਾਅਦ ਕਾਲੀ ਫਿਲਮ ਲੱਗਦੀ ਹੈ, ਤਾਂ ਕਾਲੀ ਫਿਲਮ ਨਹੀਂ ਲੱਗਦੀ ਕਦੇ।
ਸਰ, ਚਲਾਨ ਕਾਹਦਾ ਕਾਹਦਾ ਕੀਤਾ ਇਹਦਾ?
ਇਹਦਾ ਜੋ ਇਹਦੇ ਵਿੱਚ ਫਾਲਟ ਸੀਗਾ, ਬਲੈਕ ਫਿਲਮ ਦੇ ਤੇ ਲ- ਲੱਗੀ ਸੀ, ਬਲੈਕ ਫਿਲਮ ਦਾ ਕਰਤਾ ਹੈ। ਮੈਂ ਸਬ ਇੰਸਪੈਕਟਰ ਨਰਿੰਦਰ।
ਸਰ, ਅੱਜ ਗੱਡੀ ਰੋਕੀ, ਉਹਦੇ ਕੀ ਕਾਰਵਾਈ ਕੀਤੀ ਅੱਜ?
ਇਹ ਇੱਕ ਲ- ਕਾਰ ਸੀਗੀ, Limousine ਕਾਰ ਸੀਗੀ, ਇਹ ਬਲੈਕ ਫਿਲਮ ਸੀਗੀ ਇਹਨੇ ਲਾਈ ਹੋਈ ਬਿਨਾਂ ਪਰਮਿਸ਼ਨ ਦੇ। ਇਹ ਜਿਹੜੀ ਬਲੈਕ ਫਿਲਮ ਲਾਈ ਜਾਂਦੀ, ਜੇ ਕਿਸੇ ਨੇ ਲਾਣੀ ਹੋਵੇ ਤਾਂ ਉਹ ਸਾਡੇ ਸੀਨੀਅਰ ਪਰਮਿਸ਼ਨ ਲੈਣੀ ਪੈਂਦੀ ਆ, ਉਸ ਤੋਂ ਬਾਅਦ ਕਾਲੀ ਫਿਲਮ ਲੱਗਦੀ ਹੈ, ਤਾਂ ਕਾਲੀ ਫਿਲਮ ਨਹੀਂ ਲੱਗਦੀ ਕਦੇ।
ਸਰ, ਚਲਾਨ ਕਾਹਦਾ ਕਾਹਦਾ ਕੀਤਾ ਇਹਦਾ?
ਇਹਦਾ ਜੋ ਇਹਦੇ ਵਿੱਚ ਫਾਲਟ ਸੀਗਾ, ਬਲੈਕ ਫਿਲਮ ਦੇ ਤੇ ਲ- ਲੱਗੀ ਸੀ, ਬਲੈਕ ਫਿਲਮ ਦਾ ਕਰਤਾ ਹੈ। ਮੈਂ ਸਬ ਇੰਸਪੈਕਟਰ ਨਰਿੰਦਰ।
ਸਰ, ਅੱਜ ਗੱਡੀ ਰੋਕੀ, ਉਹਦੇ ਕੀ ਕਾਰਵਾਈ ਕੀਤੀ ਅੱਜ?
ਇਹ ਇੱਕ ਲ- ਕਾਰ ਸੀਗੀ, Limousine ਕਾਰ ਸੀਗੀ, ਇਹ ਬਲੈਕ ਫਿਲਮ ਸੀਗੀ ਇਹਨੇ ਲਾਈ ਹੋਈ ਬਿਨਾਂ ਪਰਮਿਸ਼ਨ ਦੇ। ਇਹ ਜਿਹੜੀ ਬਲੈਕ ਫਿਲਮ ਲਾਈ ਜਾਂਦੀ, ਜੇ ਕਿਸੇ ਨੇ ਲਾਣੀ ਹੋਵੇ ਤਾਂ ਉਹ ਸਾਡੇ ਸੀਨੀਅਰ ਪਰਮਿਸ਼ਨ ਲੈਣੀ ਪੈਂਦੀ ਆ, ਉਸ ਤੋਂ ਬਾਅਦ ਕਾਲੀ ਫਿਲਮ ਲੱਗਦੀ ਹੈ, ਤਾਂ ਕਾਲੀ ਫਿਲਮ ਨਹੀਂ ਲੱਗਦੀ ਕਦੇ।
ਸਰ, ਚਲਾਨ ਕਾਹਦਾ ਕਾਹਦਾ ਕੀਤਾ ਇਹਦਾ?
ਇਹਦਾ ਜੋ ਇਹਦੇ ਵਿੱਚ ਫਾਲਟ ਸੀਗਾ, ਬਲੈਕ ਫਿਲਮ ਦੇ ਤੇ ਲ- ਲੱਗੀ ਸੀ, ਬਲੈਕ ਫਿਲਮ ਦਾ ਕਰਤਾ ਹੈ।